ਰੋਜ਼ ਹੀ ਸੰਗਤਾਂ ਆਉਂਦੀਆਂ ਵਾ, ਚੋਣ ਬਾਰੇ ਇਲੈਕਸ਼ਨ ਆਜ਼ਾਦ ਉਮੀਦਵਾਰ ਵਾਸਤੇ ਲੜਨ ਵਾਸਤੇ ਕਹਿ ਰਹੇ ਆ, ਪਰ ਉਹਨਾਂ ਨੂੰ ਸੰਗਤਾਂ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ ਕਰਨਾ ਚਾਹੀਦਾ। ਹਾਂਜੀ, ਹੁਣ ਮੰਨਿਆ ਜਾਏ ਕਿ ਚੋਣ ਲੜ ਸਕਦੇ ਆ ਆਜ਼ਾਦ, ਉਹ ਕਿਸੇ ਪਾਰਟੀ ਨਾਲ ਜਿਹੜੀ ਉਹ ਚੋਣ ਰਲ ਕੇ ਨਹੀਂ ਲੜ ਸਕਦੇ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ amritpal singh ਜੀ ਦੇ ਚੋਣ ਲੜਨ ਤੇ ਸਸਪੈਂਸ ਹਲੇ ਬਰਕਰਾਰ ਹੈ, ਕਿਉਂਕਿ ਪਿਛਲੇ ਦਿਨੀ ਖਬਰ ਆਈ ਸੀ ਕਿ ਭਾਈ amritpal singh ਜਿਹੜੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਸਕਦੇ ਆ। ਸੋ ਉਹਨਾਂ ਦੇ ਹੈਰੀਟੇਜ ਸਟਰੀਟ ਤੇ ਅਸੀਂ ਖੜੇ ਆ, ਜਿੱਥੇ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਦੇ ਪਰਿਵਾਰ ਵੱਲੋਂ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਰੋਸ ਮਾਰਚ ਕੀਤਾ ਜਾ ਰਿਹਾ ਉਹਨਾਂ ਦੀ ਜੇਲ੍ਹ ਨੂੰ ਪੰਜਾਬ ਦੀ ਵਿੱਚ ਸ਼ਿਫਟ ਕਰਨ ਨੂੰ ਲੈ ਕੇ। ਸੋ ਪਰਿਵਾਰ ਨਾਲ ਗੱਲ ਕਰਾਂਗੇ ਕਿ ਆਖਿਰ ਜਿਹੜੀ ਖਬਰ ਪਿਛਲੇ ਦਿਨੀ ਆਈ ਸੀ ਉਸ ਦੇ ਵਿੱਚ ਕਿੰਨੀ ਸੱਚਾਈ ਹੈ। ਭੈਣ ਜੀ, ਤੁਹਾਡਾ ਨਾਮ ਕੀ ਹੈ?
ਕੁਲਵਿੰਦਰ ਕੌਰ।
ਇਹ amritpal ਨਾਲ ਤੁਹਾਡਾ, ਭਾਈ amritpal ਨਾਲ ਕੀ ਰਿਸ਼ਤਾ?
ਮਾਸੀ।
ਪਿਛਲੇ ਦਿਨੀ ਖਬਰ ਆਈ ਸੀ ਕਿ amritpal ਜੀ ਚੋਣ ਲੜ ਸਕਦੇ ਆ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਉਹਨਾਂ ਨੇ ਵੇਖੋ ਚੋਣ ਵਾਸਤੇ ਉਹ ਨਹੀਂ ਸੀ ਆਏ ਹੈਗੇ, ਪੰਥ ਵਾਸਤੇ ਆਏ ਕਿ ਨੌਜਵਾਨੀ ਬਚਾਉਣ ਵਾਸਤੇ। ਪਰ ਜਦੋਂ ਹੁਣ ਇਲਾਕੇ ਤੋਂ ਸੰਗਤਾਂ ਜਿਹੜੀਆਂ ਵਾ ਉਹ ਵੱਧ ਰੋਜ਼ ਹੀ ਸੰਗਤਾਂ ਆਉਂਦੀਆਂ ਵਾ, ਚੋਣ ਬਾਰੇ ਇਲੈਕਸ਼ਨ ਆਜ਼ਾਦ ਉਮੀਦਵਾਰ ਵਾਸਤੇ ਲੜਨ ਵਾਸਤੇ ਕਹਿ ਰਹੇ ਆ, ਪਰ ਉਹਨਾਂ ਨੂੰ ਸੰਗਤਾਂ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ ਕਰਨਾ ਚਾਹੀਦਾ, ਕਿਉਂਕਿ ਉਹ ਨਹੀਂ ਮੰਨਦੇ ਰਹੇ, ਮੰਨ ਸਕੇ ਕੱਲ੍ਹ ਤੀਕਰ, ਪਰ ਅੱਜ ਉਹਨਾਂ ਨੇ ਥੋੜ੍ਹਾ ਸਾਨੂੰ ਜਿਹੜੀ ਉਹ ਹਾਮੀ ਭਰੀ ਆ ਤੇ ਆਪਾਂ ਸੰਗਤਾਂ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਨੇ ਤੁਹਾਡਾ ਜਿਹੜਾ ਮਤਲਬ ਹੁਕਮ ਆ ਸਿਰ ਮੱਥੇ ਰੱਖ ਚੁੱਕਿਆ ਵਾ, ਕਿਉਂਕਿ ਸੰਗਤ ਤੋਂ ਵੱਡਾ ਵੱਡੇ ਨਹੀਂ ਹੋ ਸਕਦੇ।
ਮਨ
ਹਾਂਜੀ, ਹੁਣ ਮੰਨਿਆ ਜਾਏ ਕਿ ਚੋਣ ਲੜ ਸਕਦੇ ਆ ਆਜ਼ਾਦ, ਉਹ ਕਿਸੇ ਪਾਰਟੀ ਨਾਲ ਜਿਹੜੀ ਉਹ ਚੋਣ ਰਲ ਕੇ ਨਹੀਂ ਲੜ ਸਕਦੇ, ਆਜ਼ਾਦ ਉਮੀਦਵਾਰ ਜਿਹੜੇ ਉਹ ਚੋਣ ਲੜ।
ਕਿਉਂ ਆਜ਼ਾਦ ਹੀ ਕਿਉਂ? ਕਿਉਂਕਿ ਅਕਾਲੀ ਦਲ ਨੇ ਤੁਹਾਡੀ ਬਹੁਤ ਸਪੋਰਟ ਕੀਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ amritpal ਜੀ ਦੀ ਦੇ ਲਈ ਬਹੁਤ ਉਪਰਾਲੇ ਕੀਤੇ ਹੈ, ਜਿਹੜੇ ਲੋਕਾਂ ਤੱਕ ਪਹੁੰਚ ਕੀਤੀ ਹੈ। ਆਖਿਰ ਅਕਾਲੀ ਦਲ 'ਚ ਨੁਮਾਇੰਦਾ ਕਿਉਂ ਨਹੀਂ ਬਣਨਾ?
ਨਹੀਂ, ਵੇਖੋ, ਨਾ ਤੇ ਅਕਾਲੀ ਦਲ ਨਾਲ ਸ਼੍ਰੋਮਣੀ ਕਮੇਟੀ ਨੇ ਉਦਣ ਵੀ ਵੇਖੋ ਜਿੱਦਣ ਭੈਣ ਜੀ ਨੂੰ ਇੱਥੋਂ ਚੁੱਕਿਆ ਵਾ, ਆਪਾਂ ਸਾਬੋ ਕੀ ਤਲਵੰਡੀ ਜਾਣਾ ਸੀ ਤੇ ਵੇਖੋ ਜਥੇਦਾਰ ਦੇ ਅਸੀਂ ਸੱਤ ਦਿਨ ਗੇੜੇ ਮਾਰਦੇ ਰਹੇ, ਜਥੇਦਾਰ ਸਾਹਿਬ ਸਾਨੂੰ ਲੱਭੇ ਨਹੀਂ ਆ। ਉਦੋਂ ਬਾਅਦ ਜਥੇਦਾਰ ਕੱਲ੍ਹ ਪਤਾ ਚੱਲਿਆ ਕਿ ਉਹ ਅਮਰੀਕਾ ਚਲੇ ਗਏ ਆ। ਵੇਖੋ, ਆਪਾਂ ਬਾਹਰ ਦੀਆਂ ਸੰਗਤਾਂ ਨੂੰ ਵੀ ਇਹ ਸਵਾਲ ਕਰਾਂਗੇ ਕਿ ਜਥੇਦਾਰ ਸਾਹਿਬ ਨੂੰ ਇਹ ਜ਼ਰੂਰ ਪੁੱਛੋ ਕਿ ਵੇਖੋ ਤੁਹਾਡਾ ਹੀ ਇਹ ਜਿਹੜਾ ਹੀ ਸੱਦਾ ਸੀ, ਤੁਸੀਂ ਇਹ ਰੂਟ ਮੈਪ ਤੈਅ ਕੀਤਾ ਸੀ, ਤੁਸੀਂ ਇਹ ਜਿਹੜਾ ਕਿਉਂ ਪੰਜਾਬ ਛੱਡ ਕੇ ਚਲ ਗਏ, ਪਰਿਵਾਰ ਨੂੰ ਕਿਉਂ ਨਹੀਂ ਟਾਈਮ ਦੇ ਰਹੇ? ਇਸ ਕਰਕੇ ਵੇਖੋ ਸ਼੍ਰੋਮਣੀ ਕਮੇਟੀ ਆਪਾਂ ਮਾੜੀ ਨਹੀਂ ਕਹਿ ਸਕਦੇ, ਆਪਾਂ ਅਕਾਲੀ ਦਲ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਸੀ ਇਹ ਪੰਥ ਦਾ ਮਸਲਾ ਵਾ। ਇਸ ਕਰਕੇ ਭਾਈ ਸਾਹਿਬ ਜਿਹੜੇ ਉਹ ਨੌਜਵਾਨਾਂ ਵੱਲੋਂ ਤੇ ਪੰਥ ਵੱਲੋਂ ਜਿਹੜਾ ਵਾ ਪੰਥ ਦੀ ਸੰਗਤ ਦੀ ਜਿਹੜੀ ਆ ਉਹ ਸਿਰ ਮੱਥੇ ਰੱਖਣਗੇ, ਜੋ ਵੀ ਉਹਨਾਂ ਦਾ ਹੁਕਮ ਹੈਗਾ, ਕਿਸੇ ਵੀ ਪਾਰਟੀ ਨਾਲ ਜਿਹੜਾ ਉਹ ਚੋਣ ਨਹੀਂ ਲੜਨਗੇ।
ਇਹ ਕਿਸੇ ਪਾਰਟੀ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਪਹੁੰਚ ਕੀਤੀ? ਕਿਉਂਕਿ ਕਾਫੀ ਦਿਨਾਂ ਤੋਂ ਇਹ ਚੱਲ ਰਿਹਾ ਕਿ ਭਾਈ amritpal ਜੀ ਚੋਣ ਲੜ ਸਕਦੇ ਆ, ਖਡੂਰ ਸਾਹਿਬ ਤੋਂ ਲੜ ਸਕਦੇ ਆ। ਕਿਸੇ ਪਾਰਟੀ ਨੇ ਹੁਣ ਤੱਕ ਪਹੁੰਚ ਕੀਤੀ ਹੈ ਤੁਹਾਡੇ ਤੱਕ?
ਨਹੀਂ, ਪਾਰਟੀਆਂ ਤਾਂ ਵੇਖੋ ਸਾਰੀਆਂ ਹੀ ਆਉਂਦੀਆਂ ਵਾ, ਪਰ ਪਾਰਟੀਆਂ ਦੇ ਨਾਲ ਉਹਨਾਂ ਦਾ ਕੋਈ ਮਨਸ਼ਾ ਨਹੀਂ ਆ ਚੋਣ ਲੜਨ ਦਾ।
ਖਡੂਰ ਸਾਹਿਬ ਹੀ ਕਿਉਂ? ਖਡੂਰ ਸਾਹਿਬ ਹੀ ਕਿਉਂ? ਕਿਉਂਕਿ ਤੁਹਾਡੀ ਰਿਹਾਇਸ਼ ਜਿਹੜੀ ਇਸ ਵੇਲੇ ਬਿਆਸ ਦੇ ਪਿੰਡ ਦੇ ਵਿੱਚ ਹੈ, ਆਖਿਰ ਖਡੂਰ ਸਾਹਿਬ ਹੀ ਕਿਉਂ ਚੁਣਿਆ ਗਿਆ?
ਇਹ ਇਹ ਖਡੂਰ ਸਾਹਿਬ ਕਿਉਂ ਚੁਣਿਆ ਗਿਆ? ਇਹ ਜਿੱਦਾਂ ਸੰਗਤ ਦਾ ਹੁਕਮ ਹੈ, ਜਿੱਥੋਂ ਸੰਗਤ ਨੇ ਕਿਹਾ ਉੱਥੋਂ ਹੀ ਚੋਣ ਲੜਨਗੇ। ਹਾਂਜੀ।
ਮੁੱਦੇ ਮੁੱਦੇ ਕੀ ਰਹਿਣਗੇ?
ਮੁੱਦੇ ਵੇਖੋ, ਇਹੀ ਨਸ਼ੇ ਦਾ ਮੁੱਦਾ ਹੋਊਗਾ, ਬੇਰੁਜ਼ਗਾਰੀ ਦਾ ਨਸ਼ਾ ਹੋਊਗਾ ਤੇ ਨੌਜਵਾਨੀ ਪ੍ਰਚਾਰ ਦਾ, ਜਿੱਦਾਂ ਪਹਿਲੇ ਉਹਨਾਂ ਦਾ ਪ੍ਰਚਾਰ, ਇਹੋ ਹੀ ਪ੍ਰਚਾਰ ਚੱਲੂਗਾ।
ਸੋ amritpal, ਭਾਈ amritpal singh ਜੀ ਦੀ ਮਾਸੀ ਜੀ ਨੇ ਸਾਫ਼ ਕੀਤਾ ਕਿ ਸੰਗਤਾਂ ਨੇ ਹੁਕਮ ਕੀਤਾ ਸੀ ਚੋਣ ਲੜਨ ਨੂੰ ਲੈ ਕੇ। ਸੋ amritpal ਜੀ ਨੇ ਅੱਜ ਹਾਮੀ ਭਰੀ ਹੈ, ਚੋਣ ਲੜਨ ਨੂੰ ਲੜ ਸਕਦੇ ਆ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ।